ਦੁਨੀਆ ਤਗੜੇ ਨੂੰ ਹੋਰ ਤਗੜਾ ਕਰਦੀ ਆ, ਬਿਲਕੁਲ ਸੱਚ ਆ। ਇਹਦੇ ਬਾਰੇ ਆਪਾਂ ਚਰਚਾ ਕਰਾਂਗੇ ਤੇ ਦੇਖਾਂਗੇ ਵੀ ਆਪਾਂ ਵੀ ਇੰਨੇ ਕੁ ਤਗੜੇ ਕਿਵੇਂ ਬਣ ਜਾਈਏ ਵੀ ਦੁਨੀਆ ਆਪਾਂ ਨੂੰ ਵੀ ਹੋਰ ਤਗੜਾ ਕਰਨ ਤੇ ਲੱਗ ਜੇ। ਨਵੋਦਿਆ ਸਕੂਲਾਂ ਬਾਰੇ ਸਾਰਿਆਂ ਨੇ ਸੁਣਿਆ ਹੋਣਾ। ਇਹ ਐਂਟਰੈਂਸ ਐਗਜ਼ਾਮ ਲੈਂਦੇ ਨੇ, ਵਧੀਆ ਵਧੀਆ ਬੱਚੇ ਚੁਣਦੇ ਨੇ, ਮਸ਼ਹੂਰ ਸਕੂਲ ਨੇ। IITs ਬਾਰੇ ਸੁਣਿਆ ਹੋਣਾ, ਆਪਣੇ ਦੇਸ਼ ਦੇ ਵਿੱਚ ਨੇ, ਵਧੀਆ ਬੱਚੇ ਲੈਂਦੇ ਨੇ ਐਂਟਰੈਂਸ ਐਗਜ਼ਾਮ ਰਾਹੀਂ, ਮਸ਼ਹੂਰ ਨੇ। ਹਾਰਵਰਡ ਯੂਨੀਵਰਸਿਟੀ ਜਾਂ ਹੋਰ ਵੱਡੀਆਂ ਵੱਡੀਆਂ ਸੰਸਥਾਵਾਂ ਨੇਗੀਆਂ, ਵਧੀਆ ਬੱਚੇ ਐਂਟਰੈਂਸ ਐਗਜ਼ਾਮ ਰਾਹੀਂ ਚੂਜ਼ ਕਰਦੇ ਨੇਗੇ ਅਤੇ ਮਸ਼ਹੂਰ ਯੂਨੀਵਰਸਿਟੀਆਂ ਨੇ। ਐਵੇਂ ਮਸ਼ਹੂਰ ਕੋਚ ਨੇ ਜਿਹੜੇ, ਉਹ ਵੀ ਵਧੀਆ ਚੇਲੇ ਚੁਣਦੇ ਨੇ ਅਤੇ ਮਸ਼ਹੂਰ ਕੋਚ ਨੇ ਅੱਜ ਕੱਲ੍ਹ। ਹੁਣ ਇਹ ਸਾਰੇ ਮਸ਼ਹੂਰ ਕਿਉਂ ਨੇ? ਕਿਉਂਕਿ ਇਹ ਚੁਣਦੇ ਵਧੀਆ ਨੇ। ਇਹ ਮਿਹਨਤ ਕਰਾਉਣ ਭਾਵੇਂ ਨਾ ਕਰਾਉਣ, ਇਹ ਵਧੀਆ ਰਹਿਣਗੇ, ਕਿਉਂਕਿ ਇਹਨਾਂ ਦੀ ਚੁਣਨ ਦੀ ਸਮਰੱਥਾ ਜਿਹੜੀ ਉਹ ਬਹੁਤ ਵਧੀਆ ਹੈਗੀ। ਵਧੀਆ ਬੱਚੇ ਜਾਂ ਵਧੀਆ ਚੀਜ਼ਾਂ ਨੂੰ ਇਹ ਚੁਣਦੇ ਨੇਗੇ। ਹੁਣ ਜੇ ਤੁਸੀਂ ਵੀ ਚਾਹੁੰਦੇ ਵੀ ਤੁਹਾਨੂੰ ਵੀ ਹੋਰ ਕੋਈ ਜ਼ਿਆਦਾ ਤਗੜਾ ਕਰੇ, ਤਾਂ ਤੁਹਾਨੂੰ ਤਗੜਾ ਹੋਣਾ ਪਊਗਾ। ਤਗੜਾ ਹੋਣ ਦੇ ਲਈ ਤੁਹਾਨੂੰ ਵੀ ਇਹ ਕੁਆਲਿਟੀ ਆਉਣੀ ਚਾਹੀਦੀ ਹੈ ਚੂਜ਼ ਕਰਨ ਦੀ। ਮੰਨ ਲਓ ਉਸੈਨ ਬੋਲਟ ਹੈਗਾ, ਉਹਦਾ ਹੇਠਲਾ ਸਰੀਰ ਜਿਹੜਾ ਵੱਡਾ ਹੈਗਾ, ਲੱਤਾਂ ਵੱਡੀਆਂ ਨੇਗੀਆਂ, ਪੈਰ ਲੰਬੇ ਨੇਗੇ, ਦੌੜਾਂ ਵਿੱਚ ਹਿੱਸਾ ਲੈਂਦਾ। ਪਰ ਜੇ ਉਹ ਤੈਰਾਕੀ ਵਿੱਚ ਹਿੱਸਾ ਲੈਂਦਾ, ਇੰਨਾ ਕਾਮਯਾਬ ਨਹੀਂ ਹੋਣਾ ਸੀ, ਕਿਉਂਕਿ ਤੈਰਾਕੀ ਵਾਸਤੇ ਬਿਲਕੁਲ ਉਲਟ ਚਾਹੀਦਾ। ਉੱਪਰਲਾ ਹਿੱਸਾ ਵੱਡਾ ਹੋਣਾ ਚਾਹੀਦਾ ਸਰੀਰ ਦਾ, ਲੱਤਾਂ ਵਾਲਾ ਹਿੱਸਾ ਛੋਟਾ ਹੋਣਾ ਚਾਹੀਦਾ, ਪੈਰ ਵੀ ਛੋਟੇ ਹੋਣੇ ਚਾਹੀਦੇ ਹੈ ਨਾ, ਬਿਲਕੁਲ ਉਲਟਾ। ਜੇ ਕੋਈ 7 ਫੁੱਟ ਕੱਦ ਦਾ ਬੰਦਾ ਹੈਗਾ, ਉਹਦੇ ਲਈ ਬਾਸਕਟਬਾਲ ਵਧੀਆ ਹੈਗੀ, ਤਾਂ ਉਹ ਜੇ ਜਿਮਨਾਸਟਿਕ ਵਿੱਚ ਜਾਊਗਾ, ਉਹਦੇ ਲਈ ਰੁਕਾਵਟ ਆ। ਤਾਂ ਮਾਈਕਲ ਫਲਿੱਪ ਜੇ ਦੌੜਾਕ ਬਣਦਾ, ਇੰਨਾ ਵਧੀਆ ਦੌੜਾਕ ਕਦੇ ਵੀ ਨਹੀਂ ਬਣ ਸਕਦਾ ਸੀ ਉਹ। ਜੇ ਉਸੈਨ ਬੋਲਟ ਸਵੀਮਿੰਗ ਕਰਨ ਲੱਗ ਜਾਂਦਾ, ਤਾਂ ਇੰਨਾ ਤਕੜਾ ਸਵਿਮਰ ਉਹ ਕਦੇ ਨਹੀਂ ਬਣਦਾ ਸੀਗਾ। ਤਾਂ ਇਹ ਸਫਲ ਕਿਉਂ ਹੋਏ ਨੇ ਜਾਂ ਸੰਸਥਾਵਾਂ ਜਾਂ ਲੋਕ ਸਫਲ ਜ਼ਿਆਦਾ ਕਿਉਂ ਹੁੰਦੇ ਨੇ? ਕਿਉਂਕਿ ਉਹ ਸਹੀ ਚੀਜ਼ ਨੂੰ ਚੂਜ਼ ਕਰਦੇ ਨੇ। ਐਵੇਂ ਹਰ ਇੱਕ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦਾ। ਪਹਿਲਾਂ ਉਹਨੂੰ ਗੁਣ ਨੂੰ ਦੇਖੋ ਵੀ ਮੇਰੇ 'ਚ ਕੀ ਆ, ਕੁਆਲਿਟੀਜ਼ ਕੀ ਨੇ, ਉਹਦੇ ਹਿਸਾਬ ਨਾਲ ਆਪਦਾ ਕਰੀਅਰ ਜਾਂ ਜਿਹੜਾ ਕੰਮ ਕਰਨਾ ਉਹਨੂੰ ਚੂਜ਼ ਕਰੋ। ਪਹਿਲੀ ਆਪਸ਼ਨ ਤਾਂ ਇਹ ਵੀ ਆਪਦੇ ਕਰੀਅਰ ਨੂੰ ਆਪਦੇ ਜਿਹੜੇ ਰੱਬ ਨੇ ਆਪਣੇ ਵਿੱਚ ਗੁਣ ਦਿੱਤੇ ਹੋਏ ਆ, ਉਹਦੇ ਹਿਸਾਬ ਨਾਲ ਸਿਲੈਕਟ ਕਰੋ ਅਤੇ ਜਿਹੜੇ ਆਪਾਂ ਨੂੰ ਵਧੀਆ ਵੀ ਲੱਗਦੇ ਨੇ, ਹੈ ਨਾ। ਫਿਰ ਮਿਹਨਤ ਦਾ ਜਿਹੜਾ ਹਿੱਸਾ ਹੁੰਦਾ, ਉਹ 20% ਹੀ ਰੋਲ ਅਦਾ ਕਰਦਾ ਜ਼ਿਆਦਾ ਸਕਸੈਸਫੁਲ ਹੋਣ ਦੇ ਲਈ। ਜਿਹੜਾ 80% ਹਿੱਸਾ ਗਾ, ਉਹ ਸਹੀ ਚੀਜ਼ ਨੂੰ ਚੂਜ਼ ਕਰਨਾ, ਉਹ 'ਤੇ ਨਿਰਭਰ ਕਰਦਾ ਗਾ। ਦੂਸਰੀ ਗੱਲ, ਚੂਜ਼ ਕਰਨ ਤੋਂ ਬਾਅਦ ਫਿਰ ਵੀ ਚੂਜ਼ ਕਰਨ 'ਤੇ ਸਾਰੀ ਸਫਲਤਾ ਨਿਰਭਰ ਕਰਦੀ ਆ। ਮੰਨ ਲਓ ਕਿ ਸਟਰੈਸ ਦੇ ਵਿੱਚ ਆ, ਤਾਂ ਉਹ ਚੂਜ਼ ਕਰੇ ਵੀ ਯਾਰ ਮੈਂ ਦੌੜਾਂ, ਹੈ ਨਾ, ਉਹਦੇ ਨਾਲ ਸਟਰੈਸ ਘੱਟ ਹੁੰਦਾ, ਨਾ ਕਿ ਨਸ਼ਿਆਂ ਨੂੰ ਚੁਣ ਲੈਣਾ ਜਾਂ ਕੀ ਹੈਗਾ ਕੁੜੀਆਂ ਦੇ ਚੱਕਰ 'ਚ ਜਾਂ ਕੁੜੀਆਂ ਮੁੰਡਿਆਂ ਦੇ ਚੱਕਰ 'ਚ ਪੈ ਜਾਣ ਵੀ ਸਟਰੈਸ ਫਰੀ ਹੋਣ ਦੇ ਲਈ। ਤਾਂ ਉਹਦੇ ਵਿੱਚ ਵੀ ਚੂਜ਼, ਆਦਤਾਂ ਚੂਜ਼ ਕਰਨੀਆਂ, ਹੈ ਨਾ। ਜੇ ਕੋਈ ਖਿਡਾਰੀ ਆ ਜਾਂ ਕੋਈ ਵੀ ਬਿਜ਼ਨਸਮੈਨ ਕੋਈ ਵੀ ਆ, ਜੇ ਉਹਦਾ ਡਾਊਨਫਾਲ ਆ ਰਿਹਾ ਹੈਗਾ, ਉਹ ਨੀਚੇ ਜਾ ਰਿਹਾ ਹੈਗਾ, ਤਾਂ ਉਹਦੇ ਵਿੱਚ ਵੀ ਸਹੀ ਆਪਸ਼ਨ ਚੂਜ਼ ਕਰਨਾ, ਹੈ ਨਾ, ਵੀ ਮੈਂ ਆਪਦੇ ਆਪ ਨੂੰ ਇੰਪਰੂਵ ਕਰਾਂ, ਨਾ ਕਿ ਗਲਤ ਚੀਜ਼ਾਂ ਦਾ ਸਹਾਰਾ ਲੈਣਾ, ਹੈ ਨਾ। ਜਿਵੇਂ ਖਿਡਾਰੀ ਆ, ਜੇ ਉਹਦਾ ਡਾਊਨਫਾਲ ਆ ਰਿਹਾ ਹੈਗਾ, ਐਂ ਨਾ ਸੋਚੇ ਵੀ ਯਾਰ ਮੈਂ ਨਸ਼ਾ ਕਰਕੇ ਵਧੀਆ ਪਰਫੋਰਮੈਂਸ ਕਰਦਾ। ਆਪਦੇ ਆਪ ਨੂੰ ਸਹੀ ਤਰੀਕੇ ਨਾਲ ਇੰਪਰੂਵ ਕਰੇ, ਤਾਂ ਜਿਹੜੀ ਆਪਣੀ ਸਾਰੀ ਜ਼ਿੰਦਗੀ ਆ, ਜਿਹੜੀ ਜ਼ਿੰਦਗੀ ਦੀ ਕਾਮਯਾਬੀ ਆ, ਕੁਛ ਜ਼ਿੰਦਗੀ ਵਿੱਚ ਵੱਡਾ ਕਰਨ ਲਈ ਜਿਹੜਾ ਇੱਕ ਗੁਣ ਚਾਹੀਦਾ ਗਾ, ਉਹ ਆਰਟ ਆਫ ਚੂਜ਼ਿੰਗ ਆ।
ਤਾਂ ਚੂਜ਼ ਕਰਨਾ ਸਿੱਖ ਲਓ, ਤਾਂ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ ਜਾਓਗੇ। ਪਹਿਲਾਂ ਆਪਣੇ ਗੁਣ ਦੇਖੋ, ਆਪਣੇ ਅੰਦਰ ਵੀ ਕਿਹੜੇ ਗੁਣ ਨੇ ਜਿਹੜੇ ਰੱਬ ਨੇ ਦਿੱਤੇ ਹੋਏ ਨੇਗੇ, ਉਹਦੇ ਹਿਸਾਬ ਨਾਲ ਕੋਈ ਆਪਦਾ ਫੀਲਡ ਸਿਲੈਕਟ ਕਰੋ ਜਿਹਦੇ ਵਿੱਚ ਤੁਹਾਨੂੰ ਖੁਸ਼ੀ ਵੀ ਮਿਲੇ। ਫਿਰ ਉਹਦੇ ਵਿੱਚ ਫੀਲਡ ਵਿੱਚ ਜਾਣ ਤੋਂ ਬਾਅਦ ਆਦਤਾਂ ਸਹੀ ਸਿਲੈਕਟ ਕਰੋ। ਜੇ ਤੁਸੀਂ ਸਹੀ ਚੂਜ਼ ਕਰਨਾ ਸਿੱਖ ਗਏ ਤਾਂ ਤੁਸੀਂ ਜ਼ਿੰਦਗੀ ਵਿੱਚ ਕਾਮਯਾਬ ਹੋ। ਤਾਂ ਸਫਲਤਾ ਦੀ ਜਿਹੜਾ ਰਾਜ ਹੈਗਾ, ਉਹ ਹਾਰਡ ਵਰਕ ਤਾਂ ਹੈਗੀ ਆ, ਸਮਾਰਟ ਵਰਕ ਤਾਂ ਹੈਗੀ ਆ, ਪਰ ਸਭ ਤੋਂ ਵੱਡਾ ਜਿਹੜਾ ਮੰਤਰ ਆ ਜ਼ਿਆਦਾ ਸਕਸੈਸਫੁਲ ਹੋਣ ਦਾ, ਉਹ ਹੈਗਾ ਆਰਟ ਆਫ ਚੂਜ਼ਿੰਗ ਵਾਈਜ਼ਲੀ, ਸਹੀ ਤਰੀਕੇ ਨਾਲ ਚੂਜ਼ ਕਰਨਾ। ਤਾਂ ਆਪਾਂ ਮਿਲਾਂਗੇ ਅਗਲੀ ਵੀਡੀਓ ਵਿੱਚ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਆਪਦੇ ਕਮੈਂਟ ਜ਼ਰੂਰ ਦਿਓ। ਤੁਹਾਡੇ ਜਿਹੜੇ ਪਹਿਲਾਂ ਕਮੈਂਟ ਆਏ ਨੇ, ਉਹ ਮੈਨੂੰ ਬਹੁਤ ਹੌਸਲਾ ਦਿੰਦੇ ਨੇ। ਜੇ ਤੁਹਾਨੂੰ ਕੰਟੈਂਟ ਵਧੀਆ ਲੱਗਦਾ ਨਾ, ਤਾਂ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।